ਜੀ। ਵਾਹਿਗੁਰੂ ਸਾਹਿਬ ਜੀਓ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਜਨਮ ਜਨਮ ਕੇ ਕਿਲਬਿਖ ਜਾਹੇ। ਆਪ ਜਪੋ ਅਵਰਾ ਨਾਮ ਜਪਾਵੋ, ਸੁਣਤ ਕਹਿਤ ਰਹਿਤ ਗਤ ਪਾਵੋ। ਸਾਰ ਭੂਤ ਸਤ ਹਰ ਕੋ ਨਾਉ, ਸਹਿਜ ਸੁਭਾਏ ਨਾਨਕ ਗੁਣ ਗਾਓ। ਸਾਰ ਭੂਤ ਸਤ ਹਰ ਕੋ ਨਾਉ, ਸਹਿਜ ਸੁਭਾਏ ਨਾਨਕ ਗੁਣ ਗਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ, ਗੁਰੂ ਚਰਨਾਂ ਵਿੱਚ ਪਹੁੰਚੇ ਹਾਂ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਗੁਰੂ ਕੇ ਬਚਨਾਂ ਨੂੰ ਸਮਝਣ ਦਾ ਆਪਾਂ ਯਤਨ ਕਰ ਰਹੇ ਹਾਂ। Sukhmani Sahib ਜੀ ਦੀ 19ਵੀਂ ਅਸ਼ਟਪਦੀ ਦੀ 6ਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਕੱਲ੍ਹ ਦੇ ਪਿਛਲੇ ਦੀਵਾਨਾਂ ਦੇ ਵਿੱਚ ਪਾਵਨ ਪੌੜੀ ਦੀਆਂ ਪਹਿਲੀਆਂ ਦੋ ਪੰਕਤੀਆਂ ਦੀ ਵਿਚਾਰ ਆਪਾਂ ਕੀਤੀ ਸੀ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਇਹ ਦੋ ਪੰਕਤੀ ਗੁਰੂ ਕੱਲ੍ਹ ਆਪਾਂ ਵਿਚਾਰੀਆਂ ਸੀ, ਕਿਉਂਕਿ ਪੌੜੀ ਦਾ ਵਿਸ਼ਾ ਹੈ ਸਹਿਜ ਸੁਭਾਏ ਨਾਨਕ ਗੁਣ ਗਾਓ। ਮਨੁੱਖ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ, ਪਰ ਉਹਦੇ ਵਿੱਚ ਸਹਿਜ ਸੁਭਾਅ ਨਹੀਂ ਹੁੰਦਾ।
ਪਾਤਸ਼ਾਹ ਕਹਿੰਦੇ ਤੇਰੀ ਪਰਮੇਸ਼ਰ ਦਾ ਗੁਣ ਗਾਉਣਾ ਤੇਰੇ ਸੁਭਾਅ 'ਚ ਸ਼ਾਮਲ ਹੋ ਜਾਏ। ਜਿਹੜੀ ਚੀਜ਼ ਕੱਲ੍ਹ ਵੀ ਆਪਾਂ ਵਿਚਾਰ ਕੀਤੀ, ਜਿਹੜੀ ਚੀਜ਼ ਸਾਡੇ ਸੁਭਾਅ ਵਿੱਚ ਹੁੰਦੀ ਹੈ ਉਹ ਔਖੀ ਹੋਵੇ ਤਾਂ ਵੀ ਕਰਨੀ ਸੌਖੀ ਲੱਗਦੀ ਹੈ। ਜਿਵੇਂ ਮੈਂ ਰਾਤ ਦੀ ਕੱਲ੍ਹ ਦੀਵਾਨਾਂ ਵਿੱਚ ਬੇਨਤੀ ਕੀਤੀ ਵੀ ਆਪਾਂ ਸਾਰੇ ਜਾਣਦੇ ਹਾਂ ਵੀ ਝੂਠ ਬੋਲਣਾ ਪਾਪ ਹੈ, ਪਰ ਕਿੰਨੇ ਸਹਿਜ ਨਾਲ ਬੋਲ ਦਿੰਦੇ ਹਾਂ ਇੱਦਾਂ, ਕੋਈ ਤਕਲੀਫ ਹੀ ਨਹੀਂ ਹੁੰਦੀ। ਅੱਛਾ, ਸਾਨੂੰ ਸਭ ਨੂੰ ਪਤਾ ਹੈ ਵੀ ਸੱਚ ਬੋਲਣਾ ਪੁੰਨ ਹੈ, ਚੰਗੀ ਗੱਲ ਹੈ, ਪਰ ਕਈ ਵਾਰ ਸੱਚ ਬੋਲਣ ਵੇਲੇ ਪਰੇਸ਼ਾਨ ਹੋ ਜਾਂਦੇ ਹਾਂ। ਇਹ ਸਾਡੇ ਨਾਲ ਆਮ ਹੁੰਦਾ ਹੈ। ਸੱਚ ਬੋਲਣ ਲੱਗੇ ਆਪਾਂ ਬਹੁਤ ਸੋਚਦੇ ਹਾਂ ਵੀ ਬੋਲਾਂ ਕਿ ਨਾ ਬੋਲਾਂ। ਝੂਠ ਬੋਲਣ ਲੱਗਿਆ ਇੱਦਾਂ ਬੋਲ ਚੁਟਕੀ 'ਚ ਬੋਲ ਦਿੰਦੇ ਹਾਂ। ਕਾਰਨ ਕੀ ਹੈ? ਹੋਣਾ ਤਾਂ ਇਹ ਚਾਹੀਦਾ ਸੀ ਵੀ ਝੂਠ ਬੋਲਣ ਲੱਗਿਆਂ ਸੋਚਦੇ, ਸੱਚ ਬੋਲਣ ਲੱਗਿਆਂ ਤੇ ਇੱਦਾਂ ਹੀ ਬੋਲ ਦੇਣਾ ਚਾਹੀਦਾ। ਪਰ ਗੱਲ ਉਲਟੀ ਹੈ। ਕਾਰਨ ਕੀ ਹੈ? ਝੂਠ ਬੋਲਣਾ ਸਾਡੇ ਸੁਭਾਅ ਵਿੱਚ ਸ਼ਾਮਲ ਹੈ। ਇਹ ਹੁੰਦਾ ਹੈ। ਇਹ ਗੁਰਮੁਖੋ, ਹੁਣ ਤੁਸੀਂ ਜਿਹੜੀ ਕੱਲ੍ਹ ਗੱਲ ਰਹਿ ਗਈ ਸੀ ਨਾ ਥੋੜ੍ਹੀ ਜਿਹੀ, ਉਹ ਇਹ ਸੀ ਵੀ ਕੋਈ ਚੀਜ਼ ਸਾਡੇ ਸੁਭਾਅ 'ਚ ਆਉਂਦੀ ਕਿਵੇਂ ਹੈ। ਇਹ ਕੱਲ੍ਹ ਗੱਲ ਰਹਿ ਗਈ ਸੀ। ਵੈਸੇ ਜੇ ਪਰਮੇਸ਼ਰ ਦਾ ਨਾਮ ਹੈ ਉਹ ਸਾਡੇ ਸੁਭਾਅ 'ਚ ਸ਼ਾਮਲ ਕਿਵੇਂ ਹੋਵੇਗਾ? ਅਭਿਆਸ ਦੇ ਨਾਲ। ਕੋਈ ਚੀਜ਼ ਆਪਾਂ ਵਾਰ-ਵਾਰ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਵਾਰ-ਵਾਰ ਕਰਦੇ ਹਾਂ, ਫਿਰ ਉਹ ਸੋਚਣੀ ਨਹੀਂ ਪੈਂਦੀ, ਸਾਡੇ ਸੁਭਾਅ 'ਚ ਸ਼ਾਮਲ ਹੋ ਜਾਂਦੀ ਹੈ। ਗੁਰੂ ਪਾਤਸ਼ਾਹ ਨੇ ਕਿਹਾ ਤੂੰ ਪਰਮੇਸ਼ਰ ਦਾ ਸਿਮਰਨ ਵਾਰ-ਵਾਰ ਸਿਮਰ, ਸਿਮਰੋਂ ਸਿਮਰ ਸਿਮਰ, ਸਿਮਰ ਸਿਮਰ ਕੇ। ਜਿਹੜਾ ਦੋ ਵਾਰੀ ਸਿਮਰ ਆਇਆ ਨਾ, ਉਹਦਾ ਅਰਥ ਕੀ ਹੈ? ਸਿਮਰ ਸਿਮਰ ਕੇ, ਵਾਰ-ਵਾਰ ਦੁਹਰਾ ਦੁਹਰਾ ਕੇ। ਜਦੋਂ ਤੂੰ ਉਸ ਨੂੰ ਜਪੇਗਾ ਤੇ ਫਿਰ ਉਹ ਸਿਮਰਨ ਤੇਰੇ ਸੁਭਾਅ 'ਚ ਸ਼ਾਮਲ ਹੋ ਜਾਏਗਾ। ਜਿਵੇਂ ਬਹੁਤ ਗੁਰਮੁਖ ਤੁਹਾਡੇ ਵਿੱਚੋਂ ਹੋਣਗੇ, ਉਹਨਾਂ ਨੂੰ ਗੁਰਦੁਆਰੇ ਜਦੋਂ ਆਉਂਦੇ ਨੇ ਔਖਾ ਨਹੀਂ ਲੱਗਦਾ, ਜਿੱਦੇ ਨਾ ਆਉਣ ਉਹਦੇ ਔਖਾ ਲੱਗਣ ਲੱਗ ਪੈਂਦਾ ਹੁੰਦਾ ਜੀ। ਕਈ ਵਾਰ ਇਹ ਰੋਜ਼ਾਨਾ ਗੁਰਦੁਆਰਾ ਸਾਹਿਬ ਆਉਣੇ ਆ, ਔਖਾ ਨਹੀਂ ਲੱਗਦਾ, ਜਿਸ ਦਿਨ ਨਾ ਆਈ ਉਸ ਦਿਨ ਔਖਾ ਲੱਗਣ ਲੱਗ ਪੈਂਦਾ। ਕਾਰਨ ਕੀ ਹੈ? ਉਹ ਗੁਰਦੁਆਰਾ ਸਾਹਿਬ ਆਉਣਾ ਸਾਡੇ ਸੁਭਾਅ 'ਚ ਸ਼ਾਮਲ ਹੋ ਚੁੱਕਿਆ ਵੀ ਜਾਣਾ ਹੀ ਜਾਣਾ।
ਅੱਛਾ, ਕਈਆਂ ਨੂੰ ਇੱਕ ਦਿਨ ਆਉਣਾ ਹੀ ਔਖਾ ਲੱਗਦਾ। ਉਹ ਪੁੱਛਦੇ ਵੀ ਆਪਾਂ ਨੂੰ ਵੀ ਤੁਸੀਂ ਰੋਜ਼ਾਨਾ ਚਲੇ ਜਾਂਦੇ ਹੋ, ਸਾਡਾ ਤੇ ਇੱਕ ਦਿਨ ਜਾਣਾ ਵੀ ਔਖਾ ਹੋਇਆ ਪਿਆ। ਪੁੱਛਦੇ ਨੇ ਨਾ, ਕਾਰਨ ਕੀ ਹੁੰਦਾ? ਉਹਨਾਂ ਦੇ ਸੁਭਾਅ 'ਚ ਨਹੀਂ ਹੈ ਸ਼ਾਮਲ। ਗੱਲ ਅਰਥ ਕੀ ਬਣਿਆ? ਗੱਲ ਔਖੇ ਜਾਂ ਸੌਖੇ ਦੀ ਨਹੀਂ ਹੈ, ਗੱਲ ਸਾਡੇ ਸੁਭਾਅ 'ਚ ਸ਼ਾਮਲ ਕੀ ਹੈ। ਇਸ ਕਰਕੇ ਜੋ ਚੀਜ਼ ਅਸੀਂ ਵਾਰ-ਵਾਰ ਕਰਦੇ ਹਾਂ ਉਹ ਗੁਰਮੁਖੋ ਸਾਡਾ ਸੁਭਾਅ ਬਣ ਜਾਂਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਸਿਮਰਨ ਨੂੰ ਵੀ ਵਾਰ-ਵਾਰ ਸਿਮਰ, ਵਾਰ-ਵਾਰ ਸਿਮਰਨ, ਵਾਰ-ਵਾਰ ਜਪਣ ਦੇ ਨਾਲ ਇਹ ਸਿਮਰਨ ਤੇਰੇ ਸੁਭਾਅ 'ਚ ਸ਼ਾਮਲ ਹੋ ਜਾਏਗਾ। ਸੋ ਆਓ ਆਪਾਂ ਪਹਿਲੀਆਂ ਦੋ ਪੰਕਤੀਆਂ ਗੁਰਮੁਖ ਕੱਲ ਵਿਚਾਰ ਕੀਤੀ ਸੀ। ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਅਗਲਾ ਬਚਨ ਹੈ, ਹਰ ਕੀ ਭਗਤ ਕਰੋ ਮਨ ਮੀਤ। ਹੁਣ ਉਸ ਹਰੀ ਦੀ ਭਗਤੀ ਕਰਨੀ ਕਿਵੇਂ ਹੈ? ਪਾਤਸ਼ਾਹ ਕਹਿੰਦੇ ਕਰੋ ਮਨ ਮੀਤ। ਇੱਥੇ ਮਨ ਨੂੰ ਵੀ ਨੰਨਾ ਮੁਕਤ ਹੈ ਤੇ ਮੀਤ ਦਾ ਤੱਤਾ ਵੀ ਗੁਰਮੁਖੋਂ ਮੁਕਤ ਹੈ। ਇੱਥੇ ਮਨ ਸੰਬੋਧਨ ਨਹੀਂ ਹੈ, ਮੀਤ ਸੰਬੋਧਨ ਹੈ। ਹਰ ਕੀ ਭਗਤ ਕਰੋ ਮਨ ਮੀਤ, ਹੇ ਮੇਰੇ ਮਿੱਤਰ, ਮਨ ਲਾ ਕੇ ਉਸ ਪਰਮਾਤਮਾ ਦੀ ਭਗਤੀ ਕਰ। ਮਨ ਦੇ ਨਾਲ ਸੰਬੰਧਕ ਹੈ ਮਨ ਇੱਥੇ, ਮਨ ਦੇ ਨਾਲ ਉਸ ਪਰਮਾਤਮਾ ਦੀ ਭਗਤੀ ਕਰ। ਗੁਰਮੁਖੋ ਜਪਜੀ ਸਾਹਿਬ ਪੜ੍ਹਦੇ ਹਾਂ ਆਪਾਂ, ਮੰਨੇ ਦੀਆਂ ਪੰਕਤੀਆਂ ਨੇ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪਹਿਲਾਂ ਮਨ ਜਾਣੈ, ਫਿਰ ਮਨ ਕੋਈ। ਐਸਾ ਨਾਮ ਦਾ ਕੀ ਅਰਥ ਹੈ? ਐਸਾ ਨਾਮ ਦਾ ਅਰਥ ਹੈ ਇੰਨੀ ਤਾਕਤ ਵਾਲਾ ਹੈ, ਇੰਨੀ ਸਮਰੱਥਾ ਵਾਲਾ ਹੈ ਉਸ ਨਿਰੰਜਣ ਦਾ, ਕਾਲਖ ਰਹਿਤ ਪਰਮੇਸ਼ਰ ਦਾ ਨਾਮ ਇੰਨੀ ਤਾਕਤ ਵਾਲਾ ਹੈ। ਉੱਥੇ ਇੱਕ ਪਾਵਨ ਬਚਨ ਹੈ, ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ, ਮੰਨਣ ਦੇ ਨਾਲ ਜੇ ਕੋਈ ਮੰਨ ਲਵੇ ਤਾਂ, ਮੰਨੈ ਦਾ ਕੀ ਅਰਥ ਹੈ? ਜੇ ਕੋਈ ਮੰਨ ਲਵੇ ਤਾਂ, ਮੰਨਣ ਦੇ ਨਾਲ ਸੁਰਤ ਹੋਵੈ ਮਨ ਬੁੱਧ, ਮਨ ਬੁੱਧੀ ਸੁਰਤ ਉੱਚੀ ਹੋ ਜਾਂਦੀ ਹੈ।
ਅਰਥ ਕੀ ਬਣਿਆ? ਵੀ ਜਿਹੜੀ ਮੰਨਣ ਦਾ ਵਿਸ਼ਾ ਨਾ, ਇਹ ਸੁਰਤ ਮਨ ਬੁੱਧੀ ਦਾ ਹੈ, ਸਰੀਰ ਦਾ ਨਹੀਂ ਹੈ। ਬੰਦੇ ਦਾ ਜ਼ੋਰ ਸਰੀਰ ਤੇ ਲੱਗਿਆ ਹੋਇਆ। ਸਰੀਰ ਇਕਾਗਰ ਹੋ ਜਾਏ, ਸਰੀਰ ਟਿਕ ਜਾਏ, ਉਹ ਨਹੀਂ ਭਾਈ, ਨਹੀਂ ਟਿਕਣਾ ਇਹਨੇ, ਨਹੀਂ ਟਿਕਣ ਵਾਸਤੇ ਹੈ ਇਹ। ਸੁਰਤ ਹੈ, ਮਨ ਹੈ, ਇਸ ਮਨ ਨੂੰ ਟਿਕਾਉਣਾ ਹੈ ਗੁਰਮੁਖ। ਜਦੋਂ ਵੀ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਨੂੰ ਚਰਪਟਨਾਥ ਇਹ ਸਵਾਲ ਕਰਦਾ ਹੈ ਵੀ ਸਤਿਗੁਰੂ ਪਾਤਸ਼ਾਹ, ਇਹ ਜਿਹੜਾ ਸੰਸਾਰ ਭਵ ਸਾਗਰ ਹੈ, ਇਹ ਤਰਨਾ ਬੜਾ ਔਖਾ ਹੈ, ਇਹ ਦੁੱਤਰ ਹੈ। ਆਪਸ ਤੁਸੀਂ ਸਾਰੇ ਜਾਣਦੇ ਹੋ ਉਹ ਪੰਕਤੀਆਂ। ਇਹ ਦੁੱਤਰ ਸਾਗਰ ਕਿਵੇਂ ਤਰੀਏ, ਔਖਾ ਹੈ ਸੰਸਾਰ ਸਾਗਰ। ਦੁਨੀਆ ਸਾਗਰ ਦੁੱਤਰ ਕਹੀਐ, ਕਿਉ ਕਰ ਪਾਈਐ ਪਾਰੋ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਜੋਗੀਓ ਤੁਸੀਂ ਸਾਰਾ ਹੀ ਜ਼ੋਰ ਸਰੀਰ ਤੇ ਲਾਇਆ ਹੋਇਆ ਹੈ, ਸਰੀਰ ਨੂੰ ਪੁੱਠਾ ਲਟਕਾ ਲਿਆ, ਸਰੀਰ ਦੇ ਨਾਲ ਇੱਕ ਲੱਤ ਤੇ ਖੜੇ ਹੋ ਗਏ, ਸਰੀਰ ਨੂੰ ਕਸ਼ਟ ਦੇ ਤੇ, ਸਰੀਰ ਤੇ ਸੁਆਹ ਮਲ ਲਈ, ਸਰੀਰ ਤੇ ਕੰਨਾਂ 'ਚ ਮੁੰਦਰਾਂ ਪਾ ਲਈਆਂ। ਇਹ ਸਰੀਰ ਹੈ ਸਾਰਾ, ਤੁਹਾਡਾ ਜ਼ੋਰ ਸਰੀਰ ਤੇ ਲੱਗਿਆ ਹੋਇਆ। ਪਰ ਪਰਮਾਤਮਾ ਨੂੰ ਪਾਉਣ ਦੀ ਜਿਹੜੀ ਗੱਲ ਹੈ ਉਹ ਸਰੀਰ ਦੀ ਨਹੀਂ ਹੈ, ਉਹ ਤਾਂ ਸੁਰਤ ਦੀ ਹੈ। ਉਨਕੋ ਇਹੀ ਸਮਝਾਇਆ ਸੀ ਨਾ। ਅਸਲ ਦੇ ਵਿੱਚ ਜੋਗੀਆਂ ਦੇ ਰਾਹੀਂ ਸਾਨੂੰ ਵੀ ਸਮਝਾਇਆ ਸੀ ਵੀ ਸਰੀਰ ਤੇ ਜ਼ੋਰ ਨਾ ਦੇਈ, ਸਰੀਰ ਨੂੰ ਸਾਫ਼ ਕਿਵੇਂ ਕਰਾਂ, ਕਿੰਨਾ ਕੁ ਔਖਾ ਹੈ, ਨਹਾ ਲੈ ਸਾਬਣ ਲਾ ਕੇ ਸਾਫ਼ ਹੋ ਜਾਏਗਾ, ਇਹ ਤਾਂ ਔਖਾ ਹੀ ਨਹੀਂ ਹੈ ਕੋਈ। ਸਰੀਰ ਨੂੰ ਸਾਫ਼ ਤੇ ਪਸ਼ੂ ਪੰਛੀ ਵੀ ਕਰ ਲੈਂਦੇ, ਹਾਥੀ ਵੀ ਬਹੀ ਜਾਂਦਾ ਜਾ ਕੇ ਨਦੀ ਦੇ ਵਿੱਚ। ਪਾਤਸ਼ਾਹ ਕਹਿੰਦੇ ਧਰਮ ਦੀ ਜਿਹੜੀ ਖੇਡ ਹੈ, ਆਨੰਦ ਪ੍ਰਾਪਤੀ ਦੀ ਜਿਹੜੀ ਗੁਰਮੁਖੋ ਖੇਡ ਹੈ, ਸਹਿਜ ਦੀ ਖੇਡ ਹੈ, ਉਹ ਸੁਰਤ ਦੀ ਖੇਡ ਹੈ, ਮਨ ਦੀ ਖੇਡ ਹੈ। ਮਨ ਨੂੰ ਲਾ ਪਰਮੇਸ਼ਰ ਦੇ ਨਾਮ ਦੇ ਵਿੱਚ। ਸਰੀਰ ਨਾਸ਼ਵੰਤ ਹੈ, ਸਰੀਰ ਨੇ ਅਮਰ ਨਹੀਂ ਹੋਣਾ। ਤਾਂ ਹੀ ਪਾਤਸ਼ਾਹ ਕਹਿੰਦਾ ਨਾ, ਮਾਟੀ ਕਾ ਕਿਆ ਧੋਪੈ ਸੁਆਮੀ। ਕਿਹਾ ਨਾ ਗੁਰੂ ਅਰਜਨ ਸਾਹਿਬ ਨੇ, ਹੇ ਮੇਰੇ ਸੁਆਮੀ ਮਿੱਟੀ ਦਾ ਕੀ ਧੋਈਏ। ਮਾਟੀ ਦਾ ਕੀ ਅਰਥ ਹੈ? ਸਰੀਰ। ਇਹ ਤਾਂ ਮਿੱਟੀ ਹੈ ਪਾਤਸ਼ਾਹ, ਮਿੱਟੀ ਨੂੰ ਜੇ ਮਿੱਟੀ ਲੱਗੀ ਹੋਵੇ ਧੋਤੀ ਜਾਂਦੀ ਹੈ, ਮਿੱਟੀ ਨੂੰ ਥੋੜ੍ਹਾ ਧੋਤਾ ਗੁਰਮੁਖ ਧੋਤਾ ਜਾਂਦਾ। ਸਰੀਰ ਇੱਕ ਮਿੱਟੀ ਹੈ, ਇਹਨੂੰ ਕਿਵੇਂ ਧੋਵਾਂਗੇ? ਇਹ ਤਾਂ ਸਾਫ਼ ਰੱਖਿਆ ਜਾ ਸਕਦਾ ਹੈ।
ਪਵਿੱਤਰਤਾ ਦੀ ਜਿਹੜੀ ਗੱਲ ਹੈ ਨਾ, ਸੁੱਚਮ ਦੀ ਜਿਹੜੀ ਗੱਲ, ਉਹ ਸੁਰਤ ਦੀ ਹੈ। ਵੀ ਸੁਰਤ ਵਿੱਚ ਨਹੀਂ ਗੰਦਗੀ ਪੈਣ ਦੇਣੀ, ਸੁਰਤ ਵਿੱਚ ਨਹੀਂ ਮੈਲ ਆਉਣ ਦੇਣੀ। ਕਿਉਂਕਿ ਸਰੀਰ ਤਾਂ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਸਰੀਰ ਤਾਂ ਮੈਲਾ ਹੈ ਹੀ ਨਹੀਂ, ਰੋਜ਼ਾਨਾ ਧੋਂਦਾ। ਮੈਲਾ ਕੀ ਹੈ? ਭਰੀਐ ਮੱਤ ਪਾਪਾਂ ਕੈ ਸੰਗ। ਭਰੀ ਤਾਂ ਮੱਤ ਹੈ ਨਾ ਪਾਪਾਂ ਦੇ ਨਾਲ। ਪਾਪਾਂ ਨਾਲ ਕੀ ਭਰਿਆ ਜੀ? ਮੱਤ ਭਰੀ ਹੈ। ਬੰਦਾ ਸਰੀਰ ਤੇ ਜ਼ੋਰ ਲਾਈ ਜਾਂਦਾ ਹੈ ਕਿ ਹਾਏ ਸਰੀਰ ਵਧੀਆ ਲੱਗਣਾ ਚਾਹੀਦਾ। ਸਰੀਰ ਦੁਨੀਆ ਦੇਖਦੀ ਹੈ, ਮੱਤ ਪਰਮਾਤਮਾ ਦੇਖਦਾ ਹੈ। ਤਾਂ ਹੀ ਤੇ ਦੁਨੀਆ ਦੇ ਅੱਗੇ ਸੋਹਣੇ ਬਣਨ ਵਾਲੇ ਰੱਬ ਦੇ ਦਰ ਉੱਤੇ ਮੰਦੇ ਮੰਨੇ ਜਾਂਦੇ ਹੈ, ਕਿਉਂਕਿ ਉਹ ਸੁਰਤ ਦੇਖਦਾ, ਮਨ ਦੇਖਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਪਰਮਾਤਮਾ ਦੀ ਭਗਤੀ ਕਿਵੇਂ ਕਰਨੀ ਹੈ? ਹਰ ਕੀ ਭਗਤ ਕਰੋ ਮਨ ਮੀਤ। ਐ ਮੇਰੇ ਮਿੱਤਰ, ਮਨ ਲਾ ਕੇ ਕਰ ਪਰਮਾਤਮਾ ਦੀ ਭਗਤੀ, ਸੁਰਤ ਲਾ ਕੇ ਕਰ ਪਰਮਾਤਮਾ ਦੀ ਭਗਤੀ। ਇੱਕ ਬਚਨ ਗੁਰਮੁਖੋ ਹੋਰ ਸਮਝੋ। ਅਸੀਂ ਕਹਿੰਦੇ ਹਾਂ ਸਤ ਸੰਗਤ ਕਰਨ ਜਾ ਰਹੇ ਹਾਂ। ਚਲੋ ਹੋਰ ਨੇੜੇ ਕਰ ਲਈਏ ਆਪਾਂ ਗੱਲ। ਸਤ ਸੰਗਤ ਦਾ ਅਰਥ ਕੇਵਲ ਬੈਠਣਾ ਨਹੀਂ ਹੁੰਦਾ। ਇੱਕ ਵਾਰ ਆਖੋ ਵਾਹਿਗੁਰੂ। ਸਤ ਸੰਗਤ ਦਾ ਅਰਥ ਕੇਵਲ ਬੈਠਣਾ ਨਹੀਂ ਹੁੰਦਾ। ਸਤ ਸੰਗਤ ਵਿੱਚ ਪਹਿਲਾ ਕਦਮ ਹੈ ਬੈਠਣਾ। ਗੁਰੂ ਚਰਨਾਂ ਵਿੱਚ ਬੈਠਣਾ ਇਹ ਪਹਿਲਾ ਕਦਮ ਹੈ, ਤੇ ਪਹਿਲਾ ਕਦਮ ਪੁੱਟਣਾ ਜ਼ਰੂਰੀ ਹੁੰਦਾ ਹੈ। ਪਹਿਲਾ ਬੈਠਣਾ ਤੇ ਜ਼ਰੂਰੀ ਹੈ, ਪਰ ਸਤ ਸੰਗਤ ਕੀ ਹੈ? ਸ਼ਬਦ ਸੁਰਤ ਭਵ ਸਾਗਰ ਤਰੀਐ। ਆ ਹੈ ਸਤਸੰਗਤ। ਗੁਰੂ ਦਾ ਸ਼ਬਦ ਦਾ ਸੰਬੰਧ ਸਾਡੀ ਸੁਰਤ ਨਾਲ ਬਣੇ। ਆ ਸਭ ਤੋਂ ਜ਼ਰੂਰੀ ਗੱਲ, ਅਸੀਂ ਇੱਥੇ ਭੁਲੇਖਾ ਖਾ ਜਾਂਦੇ ਹਾਂ। ਸਤ ਦੀ ਸੰਗਤ ਕਿਹਨੇ ਕਰਨੀ? ਸਾਡੇ ਸਰੀਰ ਨੇ ਨਹੀਂ ਕਰਨੀ। ਸਤ ਦੀ ਸੰਗਤ ਸਾਡੀ ਸੁਰਤ ਨੇ ਕਰਨੀ ਹੈ। ਭਾਵ ਕੀ ਬਣਿਆ? ਜਿਹੜਾ ਗੁਰੂ ਕਾ ਸ਼ਬਦ ਹੈ ਉਹ ਸਾਡੀ ਸੁਰਤ ਦੇ ਨਾਲ ਸੁਰਤ 'ਚ ਜਾ ਰਿਹਾ ਹੈ। ਤਾਂ ਸੰਬੰਧ ਜਿਹੜਾ ਹੈ, ਗੁਰੂ ਪਾਤਸ਼ਾਹ ਨੇ ਕਿਹਾ ਸਰੀਰ ਦਾ ਸੰਬੰਧ ਨਹੀਂ ਸਿੱਖ ਤੇ ਗੁਰੂ ਦਾ। ਸਿੱਖ ਤੇ ਗੁਰੂ ਦਾ ਸੰਬੰਧ ਕਾਹਦਾ ਹੈ? ਸੁਰਤ ਤੇ ਸ਼ਬਦ ਦਾ ਸੰਬੰਧ ਹੈ। ਤਾਂ ਹੀ ਕਿਹਾ ਨਾ ਗੁਰੂ ਪਾਤਸ਼ਾਹ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਨਾ ਸਰੀਰ ਗੁਰੂ ਹੈ, ਨਾ ਸਰੀਰ ਚੇਲਾ ਹੈ। ਗੁਰਮੁਖੋ, ਚੇਲਾ ਕਿਹਨੂੰ ਕਿਹਾ? ਸੁਰਤ ਨੂੰ ਕਿਹਾ।
ਜੇ ਸਰੀਰ ਗੁਰੂ ਨਹੀਂ ਹੈ ਨਾ, ਅਸੀਂ ਕਹਿੰਦੇ ਨਾ ਵੀ ਸਰੀਰ ਕਦੇ ਗੁਰੂ ਨਹੀਂ ਹੁੰਦਾ, ਤੇ ਨਾਲ ਇਹ ਵੀ ਕਿਹਾ ਕਰੀਏ ਸਰੀਰ ਕਦੇ ਸਿੱਖ ਵੀ ਨਹੀਂ ਹੁੰਦਾ। ਸਿੱਖ ਵੀ ਸੁਰਤ ਦਾ ਨਾਮ ਹੈ। ਚੇਲਾ ਦਾ ਕੀ ਅਰਥ ਹੈ? ਸਿੱਖ, ਸਿੱਖਣ ਵਾਲਾ। ਸਿੱਖ ਕਦੇ ਸਰੀਰ ਨਹੀਂ ਹੁੰਦਾ, ਸੁਰਤ ਦਾ ਨਾਮ ਹੈ ਗੁਰਮੁਖੋ ਸਿੱਖ। ਜੇ ਸੁਰਤ ਸ਼ਬਦ ਵਿੱਚ ਜੁੜੀ ਹੋਈ ਹੈ, ਅਸੀਂ ਸਿੱਖ ਹਾਂ। ਜੇ ਸੁਰਤ ਸ਼ਬਦ ਤੋਂ ਪਰੇ ਹੈ ਤੇ ਫਿਰ ਅਸੀਂ ਸਿੱਖ ਨਹੀਂ। ਇਹੀ ਗੱਲ ਸੁਲਤਾਨਪੁਰੇ ਦੀ ਮਸੀਤ ਵਿੱਚ ਗੁਰੂ ਬਾਬੇ ਨੇ ਕਾਜੀ ਨੂੰ ਸਮਝਾਈ ਸੀ, ਨਵਾਬ ਨੂੰ ਸਮਝਾਈ ਸੀ ਵੀ ਸੁਰਤ, ਸਰੀਰ ਤੇਰਾ ਇੱਥੇ ਭਾਈ ਮਸੀਤ ਵਿੱਚ ਹੈ, ਸੁਰਤ ਤੇਰੀ ਕਾਬਲ ਚ ਘੋੜੇ ਖਰੀਦਦੀ ਪਈ ਹੈ। ਸਰੀਰ ਤੇਰਾ ਮਸੀਤ ਦੇ ਵਿੱਚ ਹੈ, ਕਾਜੀ ਨੂੰ ਵੀ ਇਹੀ ਕਿਹਾ ਸੀ, ਸੁਰਤ ਤੇਰੀ ਘਰ ਦੇ ਵਿੱਚ ਗਾਂ ਦੇ ਵੱਛੇ ਨੂੰ ਸੰਭਾਲਦੀ ਪਈ ਹੈ ਵੀ ਹਾਏ ਕਦੇ ਵੱਛਾ ਨਾ ਡਿੱਗ ਪਏ ਖੂਹ ਦੇ ਵਿੱਚ। ਪਾਤਸ਼ਾਹ ਕਹਿੰਦੇ ਕਾਜੀ ਜੀ, ਰੱਬ ਦੇ ਘਰ ਦੀਆਂ ਖੇਡਾਂ ਸੁਰਤ ਦੀਆਂ ਹੁੰਦੀਆਂ, ਤੁਹਾਡਾ ਸਰੀਰ ਹੀ ਇੱਥੇ ਸੀ, ਸੁਰਤ ਕਿਤੇ ਹੋਰ ਸੀ, ਇਸ ਕਰਕੇ ਤੁਸੀਂ ਨਮਾਜ਼ ਵਿੱਚ ਹੁੰਦਿਆਂ ਹੋਇਆਂ ਵੀ ਗੈਰ ਹਾਜ਼ਰ ਸੀ, ਕਿਉਂਕਿ ਸੁਰਤ ਗੈਰ ਹਾਜ਼ਰ ਸੀ। ਇਸ ਕਰਕੇ ਗੁਰਮੁਖੋ ਇਹ ਗੱਲ ਯਾਦ ਰੱਖਣੀ ਹੈ ਕਿ ਸੱਤ ਦੀ ਸੰਗਤ ਤਾਂ ਹੋ ਰਹੀ ਹੈ ਜੇ ਸਾਡੀ ਸੁਰਤ, ਜੇ ਸਾਡਾ ਮਨ ਗੁਰੂ ਦੇ ਸ਼ਬਦ ਵਿੱਚ ਲੱਗਿਆ ਹੋਇਆ ਹੈ। ਆਸੇ ਪਾਸੇ ਨਹੀਂ ਹੈ ਧਿਆਨ। ਇੱਦਾਂ ਧਿਆਨ, ਤੁਹਾਡਾ ਧਿਆਨ ਇਹ ਨਾ ਹੋਵੇ ਵੀ ਅੱਜ ਗੁਰਦੁਆਰਾ ਸਾਹਿਬ ਰੁਮਾਲਾ ਚੜ੍ਹਿਆ, ਕਿਹੜੇ ਰੰਗ ਚੜ੍ਹਿਆ ਸੀ ਗੁਰਦੁਆਰਾ ਸਾਹਿਬ। ਸੁਰਤ ਕਿੱਥੇ ਹੋਵੇ, ਹੁਕਮਨਾਮਾ ਕਿਹੜਾ ਆਇਆ ਸੀ। ਸੁਰਤ ਕਿੱਥੇ ਹੋਵੇ, ਕਿਹੜੇ ਸ਼ਬਦ ਦੇ ਅਰਥ ਕੀਤੇ ਸਨ। ਸੁਰਤ ਇੱਥੇ ਹੋਣੀ ਚਾਹੀਦੀ ਹੈ। ਯਾਦ ਕੀ ਰਹਿਣਾ ਚਾਹੀਦਾ ਅੱਜ ਗੁਰਬਾਣੀ ਦਾ ਕਿਹੜੇ ਸ਼ਬਦ ਦਾ ਕੀਰਤਨ ਹੋਇਆ ਸੀ। ਤੁਸੀਂ ਜਿੰਨੇ ਬੈਠੇ ਹੋ ਦਰਬਾਰ ਸਾਹਿਬ, ਜਦੋਂ ਅਖੀਰਲੀ ਵਾਰ ਤੁਸੀਂ ਗਏ ਸੀ, ਸਾਰੇ ਇੱਕ ਸੁਰਤ ਨਾਲ ਲਾ ਕੇ ਦੇਖੋ ਇੱਦਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਲੰਗਰ ਵਿੱਚ ਜਦੋਂ ਅਸੀਂ ਗਏ ਸੀ ਕੀ ਬਣਿਆ। ਲਗਭਗ 80% ਨੂੰ ਪਤਾ ਹੋਣਾ ਵੀ ਜਿਸ ਦਿਨ ਮੈਂ ਦਰਬਾਰ ਸਾਹਿਬ ਗਿਆ ਸੀ ਕੀ ਬਣਿਆ ਸੀ ਉਸ ਦਿਨ। ਸੋਚ ਕੇ ਦੇਖੋ, ਜਿਸ ਦਿਨ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਗਏ ਸੀ, ਜਦੋਂ ਤੁਸੀਂ ਪੰਗਤ ਲਾਈਨ 'ਚ ਖੜ੍ਹੇ ਹੋ, ਦਰਸ਼ਨ ਕਰਨ ਲਈ ਖੜ੍ਹੇ ਹੋਏ ਸੀ, ਸ਼ਬਦ ਕਿਹੜਾ ਗਾਇਆ ਜਾ ਰਿਹਾ ਸੀ?
ਇਹ ਸੋਚੋ ਵੀ ਜਿਸ ਦਿਨ ਮੈਂ ਦਰਬਾਰ ਸਾਹਿਬ ਲਾਈਨ 'ਚ ਖੜਾ ਸੀ ਦਰਸ਼ਨ ਕਰਨ ਵਾਸਤੇ, ਉਸ ਦਿਨ ਸ਼ਬਦ ਕਿਹੜਾ ਗਾਇਆ ਜਾ ਰਿਹਾ ਸੀ? ਜੇ ਤੁਹਾਨੂੰ ਉਹ ਯਾਦ ਹੈ ਸ਼ਬਦ, ਤੇ ਫਿਰ ਤੁਹਾਡੇ ਦਰਸ਼ਨ ਸਫਲੇ ਨੇ। ਇਹ ਹੁਣ ਤੁਹਾਨੂੰ ਪਤਾ ਸਾਰਿਆਂ ਨੂੰ, ਕਿਉਂ ਗੱਲ ਸੁਰਤ ਦੀ ਹੈ ਗੁਰਮੁਖੋ। ਪਾਤਸ਼ਾਹ ਕਹਿੰਦੇ ਇਦਾਂ ਕਰਿਆ ਕਰ ਪਰਮਾਤਮਾ ਦੀ ਭਗਤੀ। ਤੂੰ ਕੀ ਕਰਨਾ ਹੈ? ਹਰ ਕੀ ਭਗਤ ਕਰੋ ਮਨ ਮੀਤ, ਐ ਮੇਰੇ ਮਿੱਤਰ, ਐ ਮੇਰੇ ਮੀਤ, ਉਸ ਹਰੀ ਦੀ ਭਗਤੀ ਮਨ ਨਾਲ ਕਰਿਆ ਕਰ। ਹੋਵੇਗਾ ਕੀ ਮਨ ਨਾ ਕਰੇਗਾ? ਨਿਰਮਲ ਹੋਏ ਤੁਮਾਰੋ ਚੀਤ। ਥੋੜਾ ਭਾਰਾ ਕਰਕੇ ਬੋਲਣਾ ਇਹਨੂੰ, ਥੱਲੇ ਹਲੰਤ ਲੱਗਿਆ ਹੋਇਆ। ਇਹਦੇ ਨਾਲ ਤੇਰਾ ਚਿੱਤ ਨਿਰਮਲ ਹੋ ਜਾਏਗਾ, ਮੈਲ ਤੋਂ ਰਹਿਤ ਹੋ ਜਾਏਗਾ। ਕਿਉਂ, ਕਿਵੇਂ ਹੋਵੇਗਾ? ਕਿਉਂਕਿ ਸ਼ਬਦ ਤੇਰੀ ਸੁਰਤ ਵਿੱਚ ਜਾਏਗਾ, ਸ਼ਬਦ ਤੇਰੇ ਮਨ ਵਿੱਚ ਜਾਏਗਾ। ਗੁਰਮੁਖੋ, ਜਿੱਥੇ ਸ਼ਬਦ ਇੱਕ ਚਾਨਣ ਹੈ, ਗੁਰੂ ਕੀ ਬਾਣੀ ਕੀ ਹੈ? ਇੱਕ ਚਾਨਣ ਹੈ। ਇਹ ਗੁਰੂ ਕੀ ਬਾਣੀ ਸਾਡੇ ਮਨ ਵਿੱਚ ਜਾਏਗੀ, ਸਾਡੇ ਮਨ ਦਾ ਹਨੇਰਾ ਦੂਰ ਕਰ ਦੇਗੀ। ਇਹ ਗੁਰੂ ਕਾ ਸ਼ਬਦ ਗੁਰਮੁਖੋ, ਇਹ ਕਹਿ ਲਓ, ਇਹ ਸਾਡੇ ਮਨ ਵਿੱਚ ਜਾਏਗਾ, ਮਨ ਦੀ ਮੈਲ ਦੂਰ ਕਰੇਗਾ। ਜੇ ਤੇਰੇ ਮਨ ਵਿੱਚ ਮੈਲ ਹੈ ਤੇ ਮਨ ਦੀ ਮੈਲ ਕੇਵਲ ਗੁਰੂ ਕੇ ਸ਼ਬਦ ਪਰਮਾਤਮਾ ਦੇ ਨਾਮ ਨੇ ਸਾਫ਼ ਕਰਨੀ ਹੈ। ਇਸ ਮੱਤ ਤੱਕ, ਇਸ ਮੈਲੇ ਮਨ ਤੱਕ ਗੁਰੂ ਦੇ ਸ਼ਬਦ ਨੂੰ ਲੈ ਕੇ ਜਾ, ਪਰਮੇਸ਼ਰ ਦੇ ਨਾਮ ਨੂੰ ਲੈ ਕੇ ਜਾ। ਹਰੀ ਦੀ ਭਗਤੀ ਮਨ ਲਾ ਕੇ ਕਰੀਏ। ਗੁਰੂ ਅਰਜਨ ਸਾਹਿਬ ਕਹਿਣ ਲੱਗੇ ਮਨ ਚਿੱਤ ਨਿਰਮਲ ਹੁੰਦਾ ਹੈ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਚਰਨ ਕਮਲ ਰਾਖੋ ਮਨ ਮਾਹੇ, ਕਮਲ ਰੂਪੀ ਸੋਹਣੇ ਚਰਨ ਆਪਣੇ ਮਨ ਵਿੱਚ ਰੱਖ। ਚਰਨ ਦਾ ਕੀ ਅਰਥ ਹੈ? ਗੁਰੂ ਕਾ ਹੁਕਮ। ਚਰਨ ਦਾ ਕੀ ਅਰਥ ਬਣੇਗਾ? ਕਮਲ ਚਰਨ ਦਾ, ਚਰਨ ਕਮਲ ਦਾ ਕੀ ਅਰਥ ਹੈ? ਕਮਲ ਵਰਗੇ ਸੋਹਣੇ ਚਰਨ, ਕਮਲ ਵਰਗਾ ਸੋਹਣਾ ਗੁਰੂ ਕਾ ਸ਼ਬਦ ਰਾਖੋ ਮਨ ਮਾਹੇ। ਹੇ ਸਤਸੰਗੀ ਜਨੋ, ਗੁਰੂ ਅਰਜਨ ਸਾਹਿਬ ਕਹਿਣ ਲੱਗੇ ਆਪਣੇ ਮਨ ਵਿੱਚ ਰੱਖੋ। ਜਦੋਂ ਅਸੀਂ ਗੁਰੂ ਕੇ ਸ਼ਬਦ ਨੂੰ, ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਵਿੱਚ ਰੱਖਾਂਗੇ, ਨਤੀਜਾ ਕੀ ਮਿਲੇਗਾ? ਜਨਮ ਜਨਮ ਕੇ ਕਿਲਬਿਖ ਜਾਹੇ। ਕਿਲਬਿਖ ਕਹਿੰਦੇ ਨੇ ਪਾਪ। ਕਹਿਣ ਲੱਗੇ ਇੱਕ ਜਨਮ ਦੇ ਨਹੀਂ, ਜਨਮਾਂ ਜਨਮਾਂ ਦੇ ਪਾਪ ਜ਼ਿੰਦਗੀ ਚੋਂ ਚਲੇ ਜਾਣਗੇ। ਜਨਮਾਂ ਜਨਮਾਂ ਦੀਆਂ ਬੁਰੀਆਂ ਆਦਤਾਂ ਮਨ ਵਿੱਚੋਂ ਚਲੀਆਂ ਜਾਣਗੀਆਂ। ਗੁਰਮੁਖੋ, ਮਸਕੀਨ ਸਾਹਿਬ ਨੇ ਇੱਕ ਬਚਨ ਬਹੁਤ ਪਿਆਰਾ ਕਹਿੰਦੇ ਹੁੰਦੇ ਸੀ।
ਕਈ ਵਾਰ ਨਾ ਕੁਛ ਆਦਤਾਂ ਇਦਾਂ ਦੀਆਂ ਹੁੰਦੀਆਂ ਨੇ, ਸਾਨੂੰ ਸਮਝ ਨਹੀਂ ਪੈਂਦੀਆਂ ਵੀ ਮੇਰੇ 'ਚ ਆ ਕਿੱਥੋਂ ਗਈਆਂ। ਇੱਦਾਂ ਹੁੰਦਾ ਸਾਡੇ ਨਾਲ, ਔਰ ਮਾਂ ਪਿਓ ਵੀ ਇੱਦਾਂ ਹੈਰਾਨ ਹੁੰਦੇ ਨੇ ਵੀ ਇਹ ਸਿੱਖਿਆ ਕਿੱਥੋਂ ਹੈ, ਅਸੀਂ ਤਾਂ ਕਦੇ ਵੇਖਿਆ ਨਹੀਂ ਇੱਦਾਂ, ਉਹ ਕਿੱਥੋਂ ਆਉਂਦੀਆਂ ਨੇ। ਤਾਂ ਮਸਕੀਨ ਸਾਹਿਬ ਕਹਿੰਦੇ ਹੁੰਦੇ ਸੀ, ਕੁਛ ਆਦਤਾਂ ਐਸੀਆਂ ਨੇ ਜਦੋਂ ਅਸੀਂ ਜਨਮਾਂ ਜਨਮਾਂ ਦੇ ਵਿੱਚ ਹੌਲੀ ਹੌਲੀ ਮਨੁੱਖਾ ਜਨਮ ਦੇ ਵਿੱਚ ਆਏ ਨਾ, ਅਸੀਂ ਸਰੀਰ ਉਹ ਤਿਆਗਦੇ ਆਏ, ਪਰ ਕੁਛ ਆਦਤਾਂ ਸਾਡੇ ਨਾਲ ਆ ਗਈਆਂ। ਸਾਡੀਆਂ ਆਦਤਾਂ ਇਹ ਗੱਲ ਬਿਆਨ ਕਰਦੀਆਂ ਨੇ ਅਸੀਂ ਪਿਛਲੇ ਜਨਮ ਦੇ ਵਿੱਚ ਕੀ ਕੀ ਬਣੇ ਸੀ, ਕਿਉਂਕਿ ਸਰੀਰ ਤਾਂ ਉਹ ਅਸੀਂ ਛੱਡਦੇ ਆਏ, ਪਰ ਆਦਤਾਂ ਕਈ ਵਾਰ ਨਾਲ ਹੀ ਲੈ ਕੇ ਆ ਗਏ। ਹੁੰਦਾ ਇੱਦਾਂ, ਕਈ ਬੰਦੇ ਇੱਦਾਂ ਹੁੰਦੇ ਆ ਨਾ ਵੀ ਆਪਾਂ ਕਹਿੰਦੇ ਵੀ ਇਹ ਤਾਂ ਗਾਂ ਵਰਗਾ ਹੀ ਹੈ, ਹੋ ਸਕਦਾ ਭਾਈ ਹੋਵੇ ਹੀ ਗਾਂ, ਹੋ ਸਕਦਾ ਇੱਦਾਂ। ਕਈ ਬੰਦੇ ਕਿੱਦਾਂ ਪੱਥਰ ਕਠੋਰ ਹੁੰਦੇ ਆ, ਪਰ ਤੁਸੀਂ ਜਿੰਨਾ ਮਰਜ਼ੀ ਕਰ ਲਓ ਉਹ ਇੱਦਾਂ ਪੱਥਰ ਵਰਗੇ ਹੀ ਰਹਿੰਦੇ ਆ, ਉਹਨਾਂ ਤੇ ਅਸਰ ਹੀ ਨਹੀਂ ਹੁੰਦਾ ਕਿਸੇ ਗੱਲ ਦਾ। ਮਨਮੁਖ ਸੈਲ ਪੱਥਰ ਵਰਗਾ ਹੁੰਦਾ ਕਈ ਵਾਰ, ਗੁਰੂ ਪਾਤਸ਼ਾਹ ਨੇ ਬਾਣੀ 'ਚ ਕਿਹਾ। ਹੋ ਸਕਦਾ ਭਾਈ ਕਿਸੇ ਜਨਮ ਦੇ ਵਿੱਚ ਪੱਥਰ ਰਿਹਾ ਹੋਵੇ, ਕਿਉਂਕਿ ਪੱਥਰ ਵੀ ਇੱਕ ਜਨਮ ਹੈ ਨਾ। ਤਾਂ ਪਾਤਸ਼ਾਹ ਕਹਿੰਦੇ ਹੋ ਸਕਦਾ ਉਹ ਆਦਤ ਨਾਲ ਲੈ ਕੇ ਆ ਗਿਆ। ਉਹ ਆਦਤਾਂ ਹੁੰਦੀਆਂ ਨੇ ਗੁਰਮੁਖੋ। ਮਸ਼ੰਬਰਨਾਥ ਇੱਕ ਜੋਗੀ ਹੋਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਇੱਦਾਂ ਬੈਠੇ ਜੋਗੀਆਂ ਦੇ ਨਾਲ, ਉਹ ਪਿੱਛੇ ਬੈਠਾ ਟਿਕੇ ਹੀ ਨਾ। ਉਹ ਚਰਪਟਨਾਥ ਕਹਿੰਦਾ ਪਾਤਸ਼ਾਹ ਇਹਦਾ ਸੁਭਾਅ ਹੀ ਇੱਦਾਂ ਦਾ, ਟਿਕਦਾ ਹੀ ਨਹੀਂ ਹੈ। ਪਾਤਸ਼ਾਹ ਕਹਿੰਦੇ ਇਹ ਸੁਭਾਅ ਪਿਛਲੇ ਜਨਮ ਦਾ ਇਹਦਾ, ਇਹਦੀ ਗਲਤੀ ਨਹੀਂ ਹੈ, ਇਹ ਪਿਛਲਾ ਜਨਮ ਮੱਛੀ ਦਾ ਸੀ ਇਹਦਾ। ਇਹਦਾ ਪਿਛਲਾ ਜਨਮ ਮੱਛੀ ਦਾ ਸੀ ਭਾਈ, ਮੱਛੀ ਟਿਕਦੀ ਨਹੀਂ ਹੈ ਪਾਣੀ 'ਚ, ਬਸ ਟਿਕਾ ਨਹੀਂ ਆਉਂਦਾ ਪਿਆ ਇਹਨੂੰ ਵੀ। ਇਹ ਆਦਤ ਮਨੁੱਖਾ ਸਰੀਰ ਮਿਲ ਗਿਆ, ਪਰ ਆਦਤ ਪਿਛਲੀ ਲਈ ਫਿਰਦਾ ਹੈ ਜੀ। ਇੱਦਾਂ ਹੁੰਦਾ। ਇਹ ਗੁਰਮੁਖੋ ਅਰਥ ਕੀ ਬਣਿਆ? ਅਸੀਂ ਇੱਕ ਜਨਮ ਦੀ ਨਹੀਂ, ਮੈਲ ਸਾਡੇ ਕਈ ਜਨਮਾਂ ਦੀ ਹੈ। ਬੜੀਆਂ ਆਦਤਾਂ ਚੁੱਕੀ ਫਿਰਦਾ ਪਿਛਲੇ ਜਨਮਾਂ ਦੀਆਂ ਸੀ। ਭਗਤ ਰਵਿਦਾਸ ਸਾਹਿਬ ਕਹਿੰਦੇ ਨੇ ਨਾ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਇੱਕ ਜਨਮ ਦੀ ਨਹੀਂ ਹੈ, ਇਹ ਕਈ ਜਨਮਾਂ ਦੀ ਮੈਲ ਚੁੱਕੀ ਫਿਰਦੇ ਆ। ਤਾਂ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਜਨਮ ਜਨਮ ਕੇ ਕਿਲਬਿਖ ਜਾਹੇ, ਪਾਪ ਜਿਹੜੇ ਜਨਮਾਂ ਜਨਮਾਂ ਦੇ ਪਾਪ ਚੁੱਕੀ ਫਿਰਦਾ, ਇਹ ਖਤਮ ਹੋ ਜਾਣਗੇ ਜੇ ਭਾਈ ਪਰਮੇਸ਼ਰ ਦੇ ਗੁਰੂ ਦਾ ਸ਼ਬਦ, ਪਰਮੇਸ਼ਰ ਦਾ ਨਾਮ, ਚਰਨ ਕਮਲ ਰਾਖੋ ਮਨ ਮਾਹੇ, ਇਹ ਹੁਕਮ ਰੂਪੀ ਸੋਹਣੇ ਚਰਨ ਆਪਣੇ ਮਨ ਵਿੱਚ ਰੱਖੇਗਾ। ਜਨਮ ਜਨਮ ਕੇ ਕਿਲਬਿਖ ਜਾਹੇ। ਆਪ ਜਪੋ ਅਵਰਾ ਨਾਮ ਜਪਾਵੋ। ਪਾਤਸ਼ਾਹ ਕਹਿੰਦੇ ਫਿਰ ਜਪਣ ਵਾਲੇ ਲਈ ਇਹ ਵੀ ਜ਼ਰੂਰੀ ਹੈ। ਤੇ ਗੁਰਮੁਖੋ ਜਪਦਾ ਹੈ, ਉਹਦੇ ਲਈ ਕੀ ਜ਼ਰੂਰੀ ਹੈ? ਅਵਰਾ, ਅਵਰਾ ਕੀ ਅਰਥ ਹੈ? ਹੋਰਾਂ ਨੂੰ, ਅਵਰਾਂ ਹੋਰਾਂ ਨੂੰ ਨਾਮ ਜਪਾਵੋ। ਭਾਈ ਇਹ ਜਪਾ ਹੋਰਾਂ ਨੂੰ ਵੀ। ਅਰਥ ਕੀ ਬਣਿਆ? ਜੋ ਤੇਰੇ ਕੋਲੇ ਹੈ ਵੰਡ ਇਹਨੂੰ। ਇਹ ਵੰਡਣ ਜਿਵੇਂ ਜਿਵੇਂ ਇਹ ਵੰਡੇਗਾ, ਇਹ ਗੁਰਮੁਖੋ ਵਧੇਗਾ। ਸੌਖਾ ਜਿਹਾ ਸਮਝ ਲਓ, ਮੰਨ ਲਓ ਦੋ ਬੰਦੇ ਬੈਠੇ ਆ, ਇੱਕ ਨੂੰ ਇੱਕ ਸ਼ਬਦ ਦੇ ਅਰਥ ਪਤਾ ਹੈ, ਦੂਜੇ ਨੂੰ ਵੀ ਇੱਕ ਸ਼ਬਦ ਦੇ ਅਰਥ ਪਤਾ ਹੈ। ਦੋਨੇ ਇਕੱਲੇ ਇਕੱਲੇ ਬੈਠੇ ਹੋਣਗੇ, ਇੱਕ ਇੱਕ ਸ਼ਬਦ ਦੇ ਅਰਥ ਹੀ ਜਾਣਦੇ ਆ। ਦੋਨੇ ਇਕੱਠੇ ਬਹਿ ਗਏ, ਉਹਨੇ ਉਹਨੂੰ ਅਰਥ ਸਮਝਾ ਦਿੱਤੇ, ਉਹਨੇ ਉਹਨੂੰ ਅਰਥ ਸਮਝਾ ਦਿੱਤੇ, ਇੱਕ ਦੂਜੇ ਨਾਲ ਗੁਰਬਾਣੀ ਦੇ ਅਰਥ ਵੰਡ ਲਏ। ਜਦੋਂ ਉੱਠੇ ਬੈਠੇ ਸੀ ਇੱਕ ਇੱਕ ਸ਼ਬਦ ਦੇ ਅਰਥ ਆਉਂਦੇ ਸੀ, ਜਦੋਂ ਉੱਠੇ ਨੇ ਹੁਣ ਉਹਨਾਂ ਨੂੰ ਦੋ ਦੋ ਸ਼ਬਦਾਂ ਦੇ ਅਰਥ ਆਉਂਦੇ ਐ। ਵੰਡਿਆ ਨਾ, ਘਟੇ ਥੋੜਾ ਕਿਤੇ, ਵੱਧ ਗਏ ਨਾ। ਇਹੀ ਹੈ ਗੁਰਮੁਖੋ, ਨਾਮ ਦਾ ਖਜ਼ਾਨਾ ਇਹ ਘਟਦਾ ਨਹੀਂ ਹੈ, ਤੋਟ ਨਾ ਆਵੇ ਵੱਧ ਤੋਂ। ਕਿਉਂ ਕਿਹਾ ਪਾਤਸ਼ਾਹ ਨੇ? ਜਿਵੇਂ ਜਿਵੇਂ ਇਹ ਵੰਡੇਗਾ ਨਾ, ਇਹ ਵੱਧਦਾ ਹੀ ਜਾਣਾ ਹੈ। ਗਿਆਨ ਗੁਰੂ ਕਾ ਨਾਮ ਹੈ ਗੁਰਮੁਖੋ, ਗੁਰੂ ਦੀ ਬਾਣੀ ਹੈ, ਗੁਰੂ ਕਾ ਸ਼ਬਦ ਹੈ। ਜਿਵੇਂ ਜਿਵੇਂ ਇਹ ਵੰਡਦੇ ਜਾਵਾਂਗੇ, ਵੱਧਦਾ ਹੀ ਜਾਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਆਪ ਜਪੋ ਅਵਰਾ ਨਾਮ ਜਪਾਵੋ, ਹੋਰਾਂ ਨੂੰ ਵੀ ਜਪਾਵੋ ਭਾਈ। ਸੁਣਤ ਕਹਿਤ ਰਹਿਤ ਗਤ ਪਾਵੋ। ਗਤ ਪ੍ਰਾਪਤ ਕਰ ਲਈਦੀ ਹੈ। ਗਤ ਦਾ ਅਰਥ ਹੈ ਉੱਚੀ ਆਤਮਿਕ ਅਵਸਥਾ। ਪਰ ਕਦੋਂ ਆਤਮਿਕ ਉੱਚੀ ਅਵਸਥਾ ਕਦੋਂ ਮਿਲਦੀ ਹੈ? ਪਾਤਸ਼ਾਹ ਕਹਿੰਦੇ ਤਿੰਨ ਗੱਲਾਂ ਕਰਨੀਆਂ ਨੇ, ਸੁਣਤ ਕਹਿਤ ਰਹਿਤ। ਸੁਣਨਾ ਪਰਮੇਸ਼ਰ ਦਾ ਨਾਮ, ਕਹਿਣਾ ਹੈ ਪਰਮੇਸ਼ਰ ਦਾ ਨਾਮ, ਤੇ ਰਹਿਤ ਵਿੱਚ ਕਮਾਉਣਾ ਹੈ ਪਰਮੇਸ਼ਰ ਦਾ ਨਾਮ। ਜਿਹੜੀ ਤੀਜੀ ਆ ਨਾ ਰਹਿਤ ਹੈ, ਗੜਬੜ ਇੱਥੇ ਹੋ ਜਾਂਦੀ ਹੈ। ਗੁਰਮੁਖੋ ਡਾਕਟਰ ਦਾ ਸਮਝਾਉਣਾ, ਇਹ ਕੀ ਹੈ? ਡਾਕਟਰ ਦਾ ਕਹਿਣਾ। ਡਾਕਟਰ ਦਾ ਦਵਾਈ ਦੇ ਦੇਣੀ ਤੇ ਦਵਾਈ ਖਾ ਲੈਣੀ, ਇਹ ਕੀ ਹੈ? ਸਾਡਾ ਗਾਉਣਾ, ਸਾਡਾ ਕਹਿਣਾ ਪਰਮੇਸ਼ਰ ਦਾ ਨਾਮ। ਤੇ ਗੁਰੂ ਦੀ ਬਖਸ਼ੀ ਹੋਈ ਰਹਿਤ ਕਮਾ ਲੈਣੀ, ਇਹ ਪਰਹੇਜ਼ ਹੈ।
ਜਦੋਂ ਵੀ ਕੋਈ ਰੋਗ, ਅਸੀਂ ਦਵਾਈ ਦੀ ਸਮਾਪਤੀ ਕਰਨੀ ਹੁੰਦੀ ਹੈ ਨਾ, ਰੋਗ ਮਿਟਾਉਣਾ ਹੁੰਦਾ, ਤਿੰਨ ਚੀਜ਼ਾਂ ਰੱਖਦੇ ਹਾਂ ਧਿਆਨ ਵਿੱਚ। ਡਾਕਟਰ ਨੇ ਕੀ ਕਿਹਾ ਸੀ, ਡਾਕਟਰ ਨੇ ਕੀ ਦਿੱਤਾ ਸੀ ਤੇ ਡਾਕਟਰ ਨੇ ਪਰਹੇਜ਼ ਕੀ ਦੱਸਿਆ ਸੀ। ਤਿੰਨ ਚੀਜ਼ਾਂ ਨੇ ਨਾ। ਡਾਕਟਰ ਨੇ ਕਿਹਾ ਸੀ ਇਹ ਬਿਮਾਰੀ ਹੈ ਤੈਨੂੰ, ਡਾਕਟਰ ਨੇ ਕਿਹਾ ਸੀ ਆਹ ਦਵਾਈ ਖਾਣੀ ਹੈ, ਨਾਲ ਕਿਹਾ ਸੀ ਇਹ ਪਰਹੇਜ਼ ਰੱਖਣਾ। ਜਿਹੜੀ ਰਹਿਤ ਹੁੰਦੀ ਹੈ ਨਾ, ਪਰਹੇਜ਼ ਹੁੰਦਾ ਇਹ। ਪਾਤਸ਼ਾਹ ਕਹਿੰਦੇ ਸੁਣਤ ਕਹਿਤ ਰਹਿਤ ਗਤ ਪਾਵੋ, ਸੁਣੀਏ ਕਹੀਏ ਤੇ ਰਹਿਤ ਕਮਾ ਲਈਏ। ਪਾਤਸ਼ਾਹ ਕਹਿੰਦੇ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਸਾਰ ਭੂਤ ਸਤ ਹਰ ਕੋ ਨਾਉ। ਸਾਰ ਭੂਤ ਦਾ ਅਰਥ ਹੈ ਸ੍ਰੇਸ਼ਟ ਪਦਾਰਥ, ਭੂਤ ਦਾ ਅਰਥ ਹੈ ਪਦਾਰਥ, ਸਾਰ ਦਾ ਅਰਥ ਹੈ ਸ੍ਰੇਸ਼ਟ। ਭਾਈ ਹਰੀ ਦਾ ਨਾਮ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਸਹਿਜ ਸੁਭਾਏ ਨਾਨਕ ਗੁਣ ਗਾਓ। ਇਸ ਨੂੰ ਆਤਮਿਕ ਅਡੋਲਤਾ ਦੇ ਵਿੱਚ ਰਹਿ ਕੇ ਸਹਿਜ ਸੁਭਾਏ ਭਾਈ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਗਾ ਲਈਏ। ਇਹ ਪਰਮੇਸ਼ਰ ਦਾ ਨਾਮ ਸਾਰ ਭੂਤ ਹੈ, ਸਾਰੀ ਦੁਨੀਆ ਵਿੱਚੋਂ ਸਭ ਤੋਂ ਸ੍ਰੇਸ਼ਟ ਪਦਾਰਥ ਹੈ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।